ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਪ੍ਰਬੰਧ ਆ ਜੀ। ਸਾਡੇ ਕਿਸਾਨ ਵੀਰ ਫਸਲ ਜਮਾਂ ਸੁੱਕੀ ਲਿਆਏ ਆ, ਨਾਲ ਦੀ ਨਾਲ ਬੋਲੀ ਲੱਗੀ ਜਾਂਦੀ, ਨਾਲ ਦੀ ਨਾਲ ਲਿਫਟਿੰਗ ਹੋਈ ਜਾਂਦੀ ਆ। ਸਾਡੇ ਆੜ੍ਹਤੀਆਂ ਦਾ ਵੀ ਬਹੁਤ ਵਧੀਆ ਸਿਸਟਮ ਆ, ਕੋਈ ਸਾਨੂੰ ਪਰੇਸ਼ਾਨੀ ਨਹੀਂ, ਪੂਰਾ ਵਧੀਆ ਸਾਡੀ ਮੰਡੀ 'ਚ ਕੰਮ ਚੱਲ ਰਿਹਾ।
ਸਰਕਾਰ ਦੇ ਪ੍ਰਬੰਧ ਪੂਰੇ ਵਧੀਆ ਜੀ। ਬਿਜਲੀ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈਗਾ ਤੇ ਬਾਕੀ ਫਸਲ ਜਿਹੜੀ ਸੁੱਕੀ ਲੈ ਕੇ ਆਉਂਦਾ ਗਾ, ਪੱਖਾ ਲਾ ਕੇ ਵਿਕ ਰਹੀ ਹੈ ਜੀ, ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਲਾਤ ਬਹੁਤ ਵਧੀਆ ਨੇ ਜੀ। ਜਿੱਦਾਂ ਹੀ ਆ ਰਹੀ ਹੈ, ਨਾਲ ਦੀ ਨਾਲ ਭਰਾਈ ਹੋ ਰਹੀ ਹੈ ਤੇ ਲੋਡਿੰਗ ਵੀ ਨਾਲ ਦੀ ਨਾਲ ਹੋ ਰਹੀ ਹੈ। ਪ੍ਰਾਈਵੇਟ ਜ਼ਿਆਦਾ ਪਰਚੇਜ਼ ਹੋ ਰਹੀ ਹੈ ਸਰ।
ਜੇ ਓਵਰਆਲ ਪ੍ਰਬੰਧਾਂ ਨੂੰ ਅਸੀਂ ਸਮੀਖਿਆ ਕਰੀਏ, ਉਹ ਪ੍ਰਬੰਧ ਬਹੁਤ ਸੁਚੱਜੇ ਢੰਗ ਨਾਲ ਮੁਕੰਮਲ ਕੀਤੇ ਗਏ ਹੈ। ਪਲੱਸ ਜਿਹੜੇ ਖਰੀਦ ਦੇ ਪ੍ਰਬੰਧ ਹੈ, ਉਹ ਖਰੀਦ ਪ੍ਰਬੰਧ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੀਆਂ ਨੇ। ਪਰਚੇਜ਼ ਬਹੁਤ ਵਧੀਆ ਤਰੀਕੇ ਨਾਲ ਹੈ, ਬਾਰਦਾਨੇ ਦੀ ਕੋਈ ਕਮੀ ਨਹੀਂ ਹੈਗੀ ਔਰ ਜਿਹੜਾ ਮੰਡੀ ਹੈ ਉਹ ਸਮੁੱਚੇ ਅੱਛੇ ਢੰਗ ਨਾਲ ਉਹ ਚੱਲ ਰਹੀ ਹੈ।
ਕਿ ਨਾ ਤਾਂ ਕਿਸਾਨ ਨੂੰ ਮੰਡੀ 'ਚ ਰਾਤ ਕੱਟਣੀ ਪਵੇ ਤੇ ਨਾ ਹੀ ਕਿਸਾਨ ਦੀ ਫਸਲ ਨੂੰ ਹੀ ਰਾਤ ਕਟਾਈਏ। ਜਿਹੜੇ ਕਿਸਾਨ ਦੀ ਫਸਲ ਇੱਥੇ ਆ ਗਈ, ਉਹ ਸਰਕਾਰ ਦੀ ਹੋ ਗਈ। ਕਿਸਾਨ ਦੇ ਟਰਾਲੀ ਘਰੇ ਲੈ ਕੇ ਜਾਣ ਤੋਂ ਪਹਿਲਾਂ ਪੈਸੇ ਉਹਦੇ ਖਾਤੇ 'ਚ ਆ ਜਾਣ।